ਕਿਰਪਾ ਕਰ ਕਿਰਪਾ ਆਪਣੀ ਭਗਤੀ ਨਾਲ।
ਜੀ ਭਾਵਨਾ ਲੈ ਕੇ ਮਾਤਾ।
ਫੁੱਲ ਨੀ ਗੁਲਾਬ ਜੈਸਾ, ਹੌਸਲਾ ਜੈਸਾ, ਕੂੜਾ ਮਹੀਵਾਲ ਜੈਸਾ।
ਭਾਈ ਹਰਮਨ ਸਿੰਘ, ਭਾਈ ਜਰਮਨ ਸਿੰਘ ਜੁੜਵਾ ਸਕੇ ਭਰਾ, ਆਪ ਜੀ ਦੀ ਖਿਦਮਤ।
ਗੁਰਮੁਖ ਸਿੰਘ ਜੀ ਦੋਵੇਂ ਹੋ ਗਏ ਪਾਸ, ਸੰਗਤ ਜੀ ਦੋਵੇਂ ਹੋ ਗਏ ਪਾਸ।
ਆਕੜੀ ਸ਼ੈਤਾਨ ਵੀ ਪਾਤਸ਼ਾਹ ਜਾਂ ਸੋਹਣਾ ਜਿੰਨੇ ਦੁੱਖ ਪੁੱਛਿਆ ਬਗੈਰ ਕਿੰਨੇ।
ਕਈ ਵਾਰੀ ਤਾਂ ਮਾਰ ਮੁਕਾਂਦੇ ਤਾਂ ਅੱਜ ਵੀ ਜਿਉਂਦੇ ਨੇ। ਕਿੱਥੋਂ ਫੱਟ ਕੇ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ। ਕਿੱਥੋਂ ਫੱਟ ਕੇ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ। ਕਿੱਥੋਂ ਫੱਟ ਕੇ ਆਉਂਦੇ ਕਹਿੰਦੇ।
ਓ ਸਿੱਖੀ ਸਿੱਖ ਸਿੱਖਾਂ ਦੇ ਜੋ ਵੀ ਤਾਰੇ ਰੜਕਣ ਵੈਰੀ ਨੂੰ, ਪਾਣੀ ਬਾਣਾ ਗੋਲ ਦਮਾਲੇ, ਤਾਰੇ ਰੜਕਣ ਵੈਰੀ ਨੂੰ, ਪਾਣੀ ਬਾਣਾ ਗੋਲ ਦਮਾਲੇ।
ਬਾਜਾਂ ਵਾਲੇ ਦਾ ਸੱਪ ਕੁੰਡਲੀਆਂ ਜੂੜਾ ਏ, ਬਾਕੀ ਕਿਰਪਾ ਸਰੂਪ ਵਾਲੀ ਤੇ ਕਰਕੇ ਛੰਦ ਲਿਖਾਉਂਦਾ ਏ। ਬਾਕੀ ਕਿਰਪਾ ਸਰੂਪ ਵਾਲੀ ਤੇ।
ਓ ਤਾਜ ਬਾਜ ਤੇ ਰਾਜ ਤੀਰੀਆ, ਚਾਰੇ ਰੜਕਣ ਵੈਰੀ ਨੂੰ, ਪਾਣੀ ਬਾਣਾ ਗੋਲ ਦਮਾਲੇ, ਕਾੜੇ ਰੜਕਣ ਵੈਰੀ ਨੂੰ, ਪਾਣੀ ਬਾਣਾ ਗੋਲ ਦਮਾਲੇ।
ਕਿੱਦਾਂ ਕਿੱਦਾਂ ਕੱਲਾ ਕੱਲਾ 1.25 ਲੱਖ ਨਾਲ ਲੜਦਾ ਏ, ਕਿੱਦਾਂ ਕੋਈ ਸਿਰ ਲੱਥਿਆਂ ਵੀ ਵਾੜ ਖੰਡੇ ਦੀ ਧਰਦਾ ਏ, ਕਿੱਦਾਂ ਕੋਈ ਸਿਰ ਲੱਥਿਆਂ ਵੀ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਟੌਫੀ ਖਾਓ।
ਓਕੇ,
ਸਿੰਘਾਂ ਦੇ ਹੱਥ ਬੜੇ ਭਾਰੀ ਨੇ, ਸਿੰਘ ਸਾਰੇ ਨੇ, ਹਿੱਕਾਂ ਤਾਣ ਕੇ ਖੜਦੇ ਮੁੰਡੇ ਅੱਤ ਦੇ ਸ਼ਿਕਾਰ।
ਔਰ ਬਿੱਟੂ ਜਗਾਲ ਵਿਛੜਿਆ ਹੈ। ਬਹੁਤ ਸਾਰੇ ਪਲੇਅਰ ਸਾਥੋਂ ਸਦਾ।
ਪਾਲੇ ਨੇ ਦੁਨੀਆ ਜਿੱਤਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਦੁਨੀਆ ਜਿੱਤਣੀ ਹੈ।
ਕਬੱਡੀ ਪਾ ਰਿਹਾ ਹੈ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨ ਮੁਬਾਰਕ ਧਰਤੀ ਹੈ। ਆਓ ਸਾਹਮਣੇ ਭਿੰਡੀ ਔਲਖ ਹੈ, ਭਿੰਡੀ ਖੁਰਦ ਦੀ ਗੱਲ ਹੁੰਦੀ ਹੈ। ਸਾਹਮਣੇ ਉਧਰ ਵਾਲਾ ਕਰਦਾ ਹੋਇਆ ਟਰਾਈ ਹੈ।
ਮਾਰ ਦਿਓ, ਬਹੁਤ ਬਹੁਤ ਸਤਿਕਾਰ। ਰੇਡਾਂ ਪੈਣੀਆਂ ਨਾਲ ਰੱਖ ਕੇ ਤੇ ਐਨ ਘੇਰਾ ਘੇਰਾ ਜਿਹੜਾ ਬਣੀ ਟੀਮ ਬੌਲੀਆਂ ਦੀ ਹੈ, ਇੰਦਰਾ ਹੈ। ਲਾਊਡਰ ਦੀ ਟੀਮ ਜੋ ਹੈ, ਇਹ ਦਰਸ਼ਵੀਰ ਲੋਡ ਕਰਨਗੇ।
ਲੈ ਕੇ ਤੇ 10-12 ਕਿੱਲੇ ਪੈਲੀ ਬਣਾਈ ਤੇ ਕਹਿੰਦੇ ਕੁਸ਼ਤੀ ਦੀ ਬਦੌਲਤ ਹੈ।
ਸਾਲ ਦੇਖਦੇ ਆ, ਜਦੋਂ ਲੱਗ ਜਾਂਦਾ ਨਾ 250-300 ਡੰਡ, 400 ਡੰਡ ਮਾਰ ਕੇ ਹੀ ਹਟਦਾ।
ਪਾਸੇ ਕਹਿੰਦੇ ਪੱਤਰਕਾਰ ਭਾਈਚਾਰੇ ਤੋਂ ਡਾਕਟਰ ਜਸਬੀਰ ਸਿੰਘ ਜੀ ਔਲਖ, ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਪ੍ਰੈਸ ਸਕੱਤਰ ਪੁੱਜੇ ਹੋਏ। ਆਪਾਂ ਧੰਨਵਾਦ ਕਰਦੇ ਹਾਂ ਪੱਤਰਕਾਰ ਡਾਕਟਰ ਜਸਬੀਰ ਸਿੰਘ ਜੀ ਔਲਖ, ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਪ੍ਰੈਸ ਸਕੱਤਰ, ਉਹਨਾਂ ਦਾ ਵੀ ਧੰਨਵਾਦ।
ਇਧਰਲੇ ਪਾਸੇ ਪਿੰਡ ਇਹੀ ਹੈ ਮੁੰਡਿਆਂ ਦਾ, ਅਖਾੜਾ ਕਹਿੰਦੇ ਬੋਹਲੀਆਂ ਨੇ। ਇਹਨਾਂ ਲਈ ਤਾੜੀ ਮਾਰੋ, ਤੁਹਾਡੇ ਪਿੰਡ ਦੇ ਮੁੰਡੇ ਘੁਲਦੇ।
ਮਿੱਟੀ ਭਾਵੇਂ ਅਖਾੜੇ ਦੀ ਜਾਂ ਹੋਵੇ ਖੇਤ ਦੀ, ਦੋਵਾਂ ਦੀ ਮਿੱਟੀ ਦੇ ਵਿੱਚ ਹੁੰਦੀ ਜਾਨ ਵੀ। ਓਏ ਹੋਏ।
ਕਾਰਜ ਭਲਵਾਨ ਜੀ, ਇਸ ਤੋਂ ਬਾਅਦ ਫਿਰ ਸਮਾਪਤੀ।
ਮੇਰੇ ਵੀਰੋ, ਸਾਨ੍ਹ ਵਾਲੇ ਭੇੜ ਹੋਣੇ ਐ। ਮੈਂ ਬੇਨਤੀ ਬਾਈ ਜਿਹੜੇ ਜਿਹੜੇ ਕਹਿੰਦੇ ਵੀ
ਕੱਦ ਕਾਠ ਹਾਥੀ ਦੇ ਜਿਰਾਫ ਦਾ।
ਇਹ ਮੱਲਾਂ ਦੇ ਵੀ ਜਿਹੜੇ ਨਾਮ ਪ੍ਰੋਪਰ ਮਹਾਂਕੁੰਭ ਕਰਵਾਏ ਐ। ਅੱਜ ਕਹਿੰਦੇ ਮੇਰੇ ਰਵੇ ਬੋਲੇ ਸੋ ਨਿਹਾਲ। ਬਾਬਾ ਰਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਨੇ ਬੈਠੇ, ਪ੍ਰਿਤਪਾਲ ਫਗਵਾੜਾ ਜੀ ਤੇ ਤਰਵਿੰਦਰ।
20 ਮਿੰਟ ਦਾ ਸਮਾਂ ਦੋਨਾਂ ਕੁਸ਼ਤੀਆਂ ਦਾ ਏ। ਜਿਹੜੀ ਪਰਲੀ ਸਾਈਡ ਤੇ ਕੁਸ਼ਤੀ ਚੱਲਦੀ ਹੈ, ਇਹ ਕਹਿੰਦੇ ਮਨੀ ਆਲਮਗੀਰ ਹੈ, ਜਿਹਨੇ ਦੋ ਨਹੀਂ ਕਹਿ ਪਾਏ ਹੈ। ਇਹ ਕਹਿੰਦੇ ਜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਗੁਰਾਂ ਦੀ ਕਿਰਪਾ ਨਾਲ ਸੰਗਤਾਂ ਵੱਲੋਂ ਛੇਵੇਂ ਪਾਤਸ਼ਾਹ ਗੁਰਦੁਆਰਾ ਦਮਦਮਾ ਸਾਹਿਬ ਭਿੰਡੀ ਔਲਖ ਵਿਖੇ ਦੋ ਰੋਜ਼ਾ ਜੋੜ ਮੇਲਾ ਸੀ, ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਅੱਜ ਸੰਪੂਰਨਤਾਈ ਹੋਈ ਆ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਜਿਹੜੇ ਪਿਆਰੇ ਇਸ ਗੁਰੂ ਘਰ ਦੇ, ਉਹਨਾਂ ਸੇਵਾਵਾਂ ਨਿਭਾਈਆਂ ਨੇ। ਸ਼ੁਕਰ ਹੈ ਸੱਚੇ ਪਾਤਸ਼ਾਹ ਮਹਾਰਾਜ ਦਾ, ਜਿਹਨਾਂ ਦੀ ਕਿਰਪਾ ਦੇ ਨਾਲ ਇਹ ਜਿਹੜੇ ਸਮਾਗਮ ਆ ਸੰਪੂਰਨ ਹੋ ਰਹੇ ਆ। ਸੋ ਵਾਹਿਗੁਰੂ ਕਿਰਪਾ ਕਰੇ, ਅਗਲਾ ਸਮਾਂ ਸੁਹਾਵਣਾ ਆਵੇ। ਇਹੀ ਬੇਨਤੀ ਆ ਸਮੂਹ ਸੰਗਤਾਂ ਨੂੰ, ਇਹੀ ਮਨੋਰਥ ਆ ਸਮਾਗਮਾਂ ਦਾ, ਟੁੱਟੇ ਗੁਰੂ ਨਾਲ ਜੁੜ ਜਾਣ। ਜਿਹੜੇ ਅੰਮ੍ਰਿਤਧਾਰੀ ਨਹੀਂ ਹੋ, ਕੋਸ਼ਿਸ਼ ਕਰੋ ਅੰਮ੍ਰਿਤਧਾਰੀ ਹੋ, ਕੇਸਾਧਾਰੀ ਹੋ, ਇਹ ਤਾਂ ਹੀ ਆਪਣੇ ਸਮਾਗਮ ਮਨਾਏ ਰਾਸ ਆਉਣਗੇ। ਸੋ ਗੁਰੂ ਕਿਰਪਾ ਕਰੇ ਮਹਾਰਾਜ, ਸਮੂਹ ਦੀਆਂ ਸੇਵਾਵਾਂ ਨੂੰ ਭਾਗ ਲਾਵੇ। ਇਹਨਾਂ ਜੋੜ ਮੇਲਿਆਂ ਦੀ ਲੱਖ ਲੱਖ ਵਧਾਈ ਸਮੂਹ ਸੰਗਤਾਂ ਨੂੰ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।